ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਆਪੇ ਭਾਂਡੇ ਸਾਜੀਅਨ, ਆਪੇ ਪੂਰਨ ਦੇ। ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੈ ਰੈਣ ਚੜ੍ਹੇ। ਇਕ ਨਿਹਾਲੀ ਪੈ ਸਵਨ, ਇਕ ਉਪਰ ਰੈਣ ਖੜੇ। ਤਿਨਾ ਸੁਆਰੇ ਨਾਨਕਾ, ਜਿਨ ਕੋ ਨਦਰ ਕਰੇ। ਮਹਿਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਵੀ ਰਖੈ ਆਪ। ਤਿਸ ਵਿੱਚ ਜੰਤੁ ਪਾਇ ਕੈ, ਦੇਖੈ ਥਾਪ ਉਥਾਪ। ਕਿਸ ਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਪਉੜੀ। ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ, ਦੇ ਜੀਆਂ ਰਿਜ਼ਕ ਸੰਭਾਏ। ਸਾਈ ਕਾਰ ਕਮਾਵਣੀ, ਧੁਰ ਛੋਡੀ ਤਿਨੈ ਪਾਏ। ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ ਰਜ਼ਾਏ, ਸੋ ਕਰੇ ਜੇ ਤਿਸੈ ਰਜ਼ਾਏ। ਸ਼ਲੋਕ ਮਹਿਲਾ ਪਹਿਲਾ, ਪਹਿਲੀ ਪਾਤਸ਼ਾਹ ਜੀ ਦਾ ਸ਼ਲੋਕ। ਆਪੇ ਭਾਂਡੇ ਸਾਜੀਅਨ, ਆਪੇ ਪੂਰਨ ਦੇ। ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੈ ਰੈਣ ਚੜ੍ਹੇ। ਗੁਰੂ ਸਾਹਿਬ ਇਸ ਸ਼ਲੋਕ ਵਿੱਚ ਦੋ ਦ੍ਰਿਸ਼ਟਾਂਤ ਦੇ ਕੇ, ਇੱਕ ਬਰਤਨਾਂ ਦਾ, ਕੁਮ੍ਹਾਰ ਭਾਂਡੇ ਬਣਾਉਂਦਾ ਹੈ, ਅਸੀਂ ਕਈ ਭਾਂਡੇ ਲੈ ਆਉਂਦੇ ਸਾਂ, ਉਹ ਸਾਡੀ ਮਰਜ਼ੀ ਹੁੰਦੀ ਸੀ ਅਸੀਂ ਕਿਸ ਭਾਂਡੇ ਨੂੰ ਕੁੰਨੀ ਦੇ ਤੌਰ 'ਤੇ ਵਰਤੀਏ, ਚੁੱਲ੍ਹੇ 'ਤੇ ਚਾੜ੍ਹ ਕੇ ਉਹਦੀ ਦਾਲ ਭਾਜੀ ਬਣਾਈਏ, ਤੇ ਕਿਸ ਭਾਂਡੇ ਨੂੰ ਕੇਵਲ ਦੁੱਧ ਰੱਖਣ ਦੇ ਲਈ ਚੁੱਲ੍ਹੇ 'ਤੇ ਨਾ ਚਾੜ੍ਹੀਏ, ਦੁੱਧ ਪਾਉਣ ਲਈ ਰੱਖ ਲਈਏ ਕਿਸੇ ਹਾਂਡੀ ਨੂੰ, ਕਿਸੇ ਉਸ ਮਿੱਟੀ ਦੇ ਭਾਂਡੇ ਨੂੰ। ਗੁਰੂ ਸਾਹਿਬ ਇੱਥੇ ਦ੍ਰਿਸ਼ਟਾਂਤ ਦੇ ਰਹੇ ਨੇ ਕਿ ਵੀ ਜਿਹੜੇ ਸਰੀਰ ਰੂਪੀ ਭਾਂਡੇ ਪ੍ਰਭੂ ਸਾਜਦਾ ਹੈ, ਉਹ ਵੱਡਾ ਮਹਾਨ ਘੁਮਿਆਰ ਜੋ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ, ਘੜਨ ਵਾਲਾ ਹੈ, ਜਿਸ ਨੇ ਇਹ ਭਾਂਡੇ ਸਾਜੇ ਹਨ, ਉਹ ਆਪੇ ਹੀ ਇਹਨਾਂ ਨੂੰ ਪੂਰਦਾ ਵੀ ਹੈ, ਇਹਨਾਂ ਨੂੰ ਭਰਦਾ ਵੀ ਆਪੇ ਹੈ। ਆਪੇ ਭਾਂਡੇ ਸਾਜੀਅਨ, ਆਪੇ ਪੂਰਨ ਦੇ। ਇਹਨੂੰ ਪੂਰਨ ਵੀ ਆਪੇ ਕਰਦਾ, ਭਰਦਾ ਵੀ ਆਪੇ ਹੈ। ਔਰ ਕਿਵੇਂ? ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੈ ਰੈਣ ਚੜ੍ਹੇ। ਇਕਨੀ ਤੋਂ ਭਾਵ ਕਈਆਂ ਵਿੱਚ, ਇਹਨਾਂ ਚੋਂ ਕਈਆਂ ਭਾਂਡਿਆਂ ਵਿੱਚ ਤੇ ਸਦਾ ਦੁੱਧ ਅਸੀਂ ਪਾਉਂਦੇ ਹਾਂ, ਇੱਕ ਚੁੱਲ੍ਹੈ ਰੈਣ ਚੜ੍ਹੇ, ਤੇ ਕਈ ਸਦਾ ਚੁੱਲ੍ਹੇ ਤੇ ਦਾਲ ਭਾਜੀ ਬਣਾਉਣ ਵਾਸਤੇ ਸੜਦੇ ਭੁੱਜਦੇ ਰਹਿੰਦੇ ਹਨ ਉੱਥੇ। ਇੱਥੇ ਭਾਵ ਹੈ ਕਿ ਇਹ ਸਰੀਰ ਜਿਹੜੇ ਭਾਂਡੇ ਹਨ, ਇਹਨਾਂ ਵਿੱਚ ਪਰਮਾਤਮਾ ਨੇ ਕਿਸੇ ਭਾਂਡੇ 'ਚ ਬਹੁਤੀ ਜ਼ਿੰਦਗੀ ਦੁਖਦਾਈ, ਔਖੀ, ਦਿੱਕਤਾਂ ਭਰੀ ਜ਼ਿੰਦਗੀ ਹੈ ਤੇ ਕਿਸੇ ਨੂੰ ਬੜੀ ਸੌਖੀ ਜ਼ਿੰਦਗੀ ਹੈ, ਬੜੀ ਆਨੰਦਮਈ ਜ਼ਿੰਦਗੀ ਹੈ ਕਿਸੇ ਦੀ। ਕਈ ਸਦਾ ਤਪਦੇ ਖਪਦੇ ਹੀ ਰਹਿੰਦੇ ਹਨ, ਭਾਵ ਚੁੱਲ੍ਹੇ ਤੇ ਚੜ੍ਹੇ ਰਹਿੰਦੇ ਨੇ, ਤਪਦੇ ਖਪਦੇ ਹੀ ਉਹਨਾਂ ਦੀ ਜ਼ਿੰਦਗੀ ਗੁਜ਼ਰਦੀ ਹੈ। ਤੇ ਕਈ ਦੁੱਧ ਸਮਾਈਐ, ਭਾਵ ਸੁਖਮਈ ਜ਼ਿੰਦਗੀ, ਆਨੰਦਮਈ ਜ਼ਿੰਦਗੀ ਗੁਜ਼ਾਰਦੇ ਹਨ। ਇਹ ਉਸ ਦੀ ਰਜ਼ਾ, ਉਸ ਦਾ ਭਾਣਾ, ਉਸ ਦਾ ਹੁਕਮ ਹੈ ਕਿ ਐਸਾ ਕਿਉਂ ਹੁੰਦਾ ਹੈ, ਅਸੀਂ ਇਹ ਕਹਿ ਨਹੀਂ ਸਕਦੇ। ਉਹ ਸਾਡੇ ਆਪਣੇ ਕਰਮਾਂ ਦਾ ਸੰਜੋਗ ਹੁੰਦਾ ਹੈ ਜਾਂ ਉਹ ਇਸ ਸ੍ਰਿਸ਼ਟੀ ਨੂੰ ਚਲਾਏ ਰੱਖਣ ਵਾਸਤੇ ਐਸਾ ਕਰਦਾ ਹੈ, ਇਹ ਉਸ ਦੀ ਮਰਜ਼ੀ ਹੈ, ਕਿਉਂਕਿ ਉਹ ਮਾਲਕ ਹੈ, ਉਹਨੂੰ ਹੁਕਮ ਨਹੀਂ ਕੀਤਾ ਜਾ ਸਕਦਾ।
ਇਕ ਨਿਹਾਲੀ ਪੈ ਸਵਣ। ਕਈ ਜਿਹੜੇ ਨੇ ਨਿਹਾਲੀਆਂ ਉੱਤੇ ਪੈ ਕੇ ਸੁੱਤੇ ਰਹਿੰਦੇ ਨੇ, ਭਾਵ ਸੋਹਣੀਆਂ ਤਲਾਈਆਂ ਤੇ। ਅੱਜ ਕੱਲ੍ਹ ਦੇ ਬੜੇ ਬੜੇ ਸੋਹਣੇ ਡਨਲਪ ਦੇ ਗੱਦੇ ਬਣ ਗਏ ਨੇ, ਬੜੇ ਵਧੀਆ। ਇੱਕ ਉਹ ਅੱਛੇ ਸੋਹਣੇ ਬਿਸਤਰਿਆਂ ਤੇ, ਗੱਦਿਆਂ ਤੇ ਸੌਂਦੇ ਨੇ, ਆਰਾਮ ਨਾਲ ਪਏ ਰਹਿੰਦੇ ਨੇ। ਇੱਕ ਉੱਪਰ ਰਹਿਣ ਖੜੇ, ਪਰ ਕਈ ਉਹਨਾਂ ਉੱਤੇ ਪਹਿਰੇਦਾਰ ਬਣ ਕੇ ਉਹਨਾਂ ਦੀ ਰਾਖੀ, ਉਹਨਾਂ ਦੀ ਸੁਰੱਖਿਆ ਲਈ ਵਿਚਾਰੇ ਪਹਿਰੇ ਤੇ ਖੜੇ ਨੇ ਬਾਹਰ ਠੰਡ ਗਰਮੀ ਦੇ ਵਿੱਚ। ਪਰ ਇੱਥੇ ਇਹ ਵੀ ਇੱਕ ਚੀਜ਼ ਸੋਚਣ ਵਾਲੀ ਹੈ, ਜ਼ਰੂਰੀ ਨਹੀਂ ਕਿ ਜਿਹੜਾ ਬੜੀ ਐਸ਼ ਦੀ ਜ਼ਿੰਦਗੀ ਗੁਜ਼ਾਰ ਰਿਹਾ, ਮਹਿਲਾਂ ਵਿੱਚ ਵਸ ਰਿਹਾ, ਬੜੇ ਸੋਹਣੇ ਗੱਦਿਆਂ ਤੇ, ਤਲਾਈਆਂ ਤੇ ਪਿਆ ਹੋਇਆ ਆਰਾਮ ਕਰ ਰਿਹਾ, ਇੱਕ ਵਿਚਾਰਾ ਬਾਹਰ ਖੜਾ ਹੈ ਕਿ ਮਿਹਰ ਦੀ ਨਜ਼ਰ ਕਿਹਦੇ ਉੱਤੇ ਹੈ। ਹੋ ਸਕਦਾ ਹੈ ਉਹ ਤਲਾਈਆਂ ਰਜ਼ਾਈਆਂ ਤੇ ਪਿਆ ਹੋਇਆ ਮਿਹਰ ਤੋਂ ਵਾਂਝਾ ਰਹਿ ਜਾਏ ਐਸ਼ ਇਸ਼ਰਤ ਦੀ ਜ਼ਿੰਦਗੀ ਵਿੱਚ, ਤੇ ਦੂਜੇ ਪਾਸੇ ਅਗਰ ਉਹ ਸੰਤਰੀ ਬਣ ਕੇ ਜਿਹੜਾ ਉਹਦੇ ਪਹਿਰੇ ਤੇ ਖੜਾ ਨਾ, ਜੇ ਉਹਨੂੰ ਕਿਤੇ ਮਿਹਰ ਹੋ ਗਈ, ਉਹ ਗੁਰੂ ਲੜ ਲੱਗ ਗਿਆ, ਤੇ ਉਹਨੂੰ ਉਹਦੀ ਬਖਸ਼ਣ ਦਾ ਪਾਤਰ ਉਹ ਬਣ ਜਾਵੇ। ਇਹ ਕੁਝ ਨਹੀਂ ਕਿਹਾ ਜਾ ਸਕਦਾ ਕਿ ਪ੍ਰਭੂ ਦੀ ਸਵੱਲੀ ਨਜ਼ਰ ਕਿਹਦੇ ਤੇ ਪਏਗੀ। ਇਕ ਨਿਹਾਲੀ ਪੈ ਸਵਨ, ਇਕ ਉੱਪਰ ਰਹਿਣ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਜਿਨ੍ਹਾਂ ਉੱਤੇ ਆਪਣੀ ਮਿਹਰ ਦੀ ਨਜ਼ਰ ਕਰ ਲਏਗਾ, ਉਹਨਾਂ ਨੂੰ ਜੀਵਨ ਸਵਾਰ ਲੈਂਦਾ। ਉਹ ਸਵਰਨਾ ਕਿਹੜੇ ਦਾ ਹੈ? ਇਹ ਨਿਰਣਾ ਉਸ ਪ੍ਰਭੂ ਦਾ ਹੈ। ਜੋ ਉਸਦੇ ਭੇਜੇ ਸਤਿਗੁਰਾਂ ਦੀ ਮਾਰਗ ਉੱਤੇ ਚੱਲੇਗਾ, ਸਤਿਗੁਰ ਦੇ ਹੁਕਮ ਵਿੱਚ ਤੁਰੇਗਾ, ਉਹੀ ਉੱਥੇ ਮਿਹਰ ਦੀ ਨਜ਼ਰ ਦਾ ਪਾਤਰ ਬਣ ਸਕਦਾ ਹੈ। ਜ਼ਰੂਰੀ ਨਹੀਂ ਕਿ ਇੱਥੇ ਕਿਸੇ ਦੀ ਜ਼ਿੰਦਗੀ ਬੜੀ ਮੌਜਾਂ ਵਾਲੀ ਹੈ ਤੇ ਉੱਥੇ ਵੀ ਜਾ ਕੇ ਮੌਜਾਂ ਵਾਲੀ ਹੋਣੀ ਹੈ, ਪ੍ਰਭੂ ਦਰ ਤੇ ਵੀ ਉਸੇ ਤਰ੍ਹਾਂ ਦਾ ਮਾਣ ਮਿਲਣਾ, ਐਸਾ ਜ਼ਰੂਰੀ ਨਹੀਂ ਹੈ, ਕਿਉਂਕਿ ਉਹ ਮਾਲਕ ਹੈ, ਉਸ ਨੂੰ ਕਿਸੇ ਦੀ ਕੋਈ ਮੁਹਤਾਜੀ ਕਾਣ ਨਹੀਂ ਹੈ। ਮਹਿਲਾ ਦੂਜਾ, ਦੂਜੇ ਪਾਤਸ਼ਾਹ ਜੀ ਦਾ ਸ਼ਲੋਕ। ਆਪੇ ਸਾਜੇ ਕਰੇ ਆਪ, ਜਾਈ ਵੀ ਰਖੇ ਆਪ। ਆਪੇ ਸਾਜੇ, ਸਾਰੀ ਸ੍ਰਿਸ਼ਟੀ ਉਸੇ ਨੇ ਸਜਾਈ ਹੈ। ਕਰੇ ਆਪ, ਸਾਰੀ ਸ੍ਰਿਸ਼ਟੀ ਨੂੰ ਪੈਦਾ ਵੀ ਆਪ ਕਰਦਾ, ਆਪ ਕਰਕੇ ਆਪ ਹੀ ਉਸਨੇ ਸਾਜੀ ਸਵਾਰੀ ਹੈ। ਜਾਈ ਵੀ ਰੱਖੇ, ਜਾਈ ਮਾਅਨੇ ਜਿਹੜੀ ਉਸਨੇ ਜਾਈ ਹੋਈ ਹੈ, ਜਿਹੜੀ ਉਸਨੇ ਪੈਦਾ ਕੀਤੀ ਹੈ, ਵੀ ਰੱਖੇ ਆਪ, ਆਪ ਹੀ ਫਿਰ ਮੁੜ ਕੇ ਉਸ ਦੀ ਸੰਭਾਲਣਾ ਵੀ ਕਰਦਾ ਹੈ। ਸਾਰੇ ਜੀਵ ਜੰਤ, ਸਾਰੀ ਸ੍ਰਿਸ਼ਟੀ ਪੈਦਾ ਕਰਕੇ ਉਹਦੀ ਸੁਰੱਖਿਆ, ਉਹਦੀ ਪਾਲਣਾ ਦੀ ਜ਼ਿੰਮੇਵਾਰੀ ਉਸਦੇ ਆਪਣੇ ਹੱਥ ਹੀ ਹੈ। ਤਿਸ ਵਿੱਚ ਜੰਤ ਉਪਾਇ ਕੈ ਦੇਖੈ ਥਾਪ ਉਥਾਪ। ਇਸ ਸਾਰੀ ਸ੍ਰਿਸ਼ਟੀ ਵਿੱਚ ਜੀਵ ਜੰਤਾਂ ਨੂੰ ਪੈਦਾ ਕਰਕੇ ਦੇਖੈ, ਦੇਖੈ ਮਾਅਨੇ ਦੇਖਦਾ ਹੈ, ਸੰਭਾਲ ਕਰਦਾ ਹੈ, ਪਾਲਣਾ ਕਰਦਾ ਹੈ। ਥਾਪ ਉਥਾਪ, ਫਿਰ ਥਾਪਦਾ ਵੀ ਹੈ ਤੇ ਉਥਾਪਦਾ ਵੀ ਹੈ, ਪੈਦਾ ਕਰਨ ਵਾਲਾ ਵੀ ਹੈ ਤੇ ਮਾਰ ਮੁਕਾਉਣ ਵਾਲਾ ਵੀ ਉਹ ਆਪ ਹੀ, ਆਪ ਹੀ ਉਹਨਾਂ ਦੀ ਉਥਾਪਣਾ ਵੀ ਕਰ ਦਿੰਦਾ ਹੈ। ਕਿਸਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਇਸ ਲਈ ਹੇ ਨਾਨਕ ਜੀ, ਕਿਸੇ ਨੂੰ ਕੁਝ ਨਹੀਂ ਕਿਹਾ ਜਾ ਸਕਦਾ ਵੀ ਕਿਸੇ ਹੋਰ ਅੱਗੇ ਕੋਈ ਫਰਿਆਦ ਕਰੀਏ ਵੀ ਇਉਂ ਨਾ ਕਰ ਦੇ, ਇਉਂ ਕਰ, ਕੋਈ ਹੁਕਮ ਕਰ ਸਕੀਏ ਵੀ ਐਸਾ ਇੰਜ ਨਹੀਂ ਹੋਣਾ ਚਾਹੀਦਾ, ਇੰਜ ਹੋਣਾ ਚਾਹੀਦਾ। ਇਹ ਅਸਾਂ ਜੀਵਾਂ ਦੇ ਵੱਸ ਨਹੀਂ ਹੈ। ਹੋਰ ਕਿਸੇ ਨੂੰ ਅੱਗੇ ਕੋਈ ਫਰਿਆਦ ਕੀਤੀ ਨਹੀਂ ਜਾ ਸਕਦੀ, ਕਿਉਂਕਿ ਸਭ ਕੁਝ ਆਪੇ ਆਪ, ਉਹ ਸਭ ਆਪੇ ਆਪ ਹੀ ਹੈ। ਇੱਕ ਤਰੀਕੇ ਨਾਲ ਇੰਜ ਵੀ ਸੋਚੀਏ ਕਿ ਨਿਹਾਲੀ ਪੈ ਸੌਣ ਵਾਲੇ ਵਿੱਚ ਵੀ ਆਪ ਹੀ ਹੈ ਤੇ ਉੱਪਰ ਖੜਿਆਂ ਵਿੱਚ ਵੀ ਉਹ ਆਪ ਹੀ ਹੈ।
ਦੁੱਧ ਸਮਾਈਐ ਵਾਲੇ ਭਾਂਡੇ ਵਰਗਾ ਵੀ ਉਹ ਆਪ ਹੀ ਹੈ, ਤੇ ਜਿਹੜੇ ਸਦਾ ਚੁੱਲ੍ਹੇ ਤੇ ਚੜ੍ਹੇ ਰਹਿੰਦੇ ਨੇ, ਉਹਨਾਂ ਵਿੱਚ ਵੀ ਉਹ ਆਪ ਹੀ ਹੈ। ਸਾਰੀ ਖੇਡ ਹੀ ਉਸਦੀ ਆਪਣੀ ਆਪ ਹੈ। ਇਸ ਲਈ ਤੁਸੀਂ ਅਸੀਂ ਨਿਹੋਰਾ ਕਿਸ ਨੂੰ ਕਰਾਂਗੇ, ਉਲਾਮਾ ਕਿਸ ਨੂੰ ਦਿਆਂਗੇ ਕਿ ਤੂੰ ਮੈਨੂੰ ਨਹੀਂ ਇਹ ਦਿੱਤਾ ਤੇ ਉਸ ਨੂੰ ਦੇ ਦਿੱਤਾ? ਉਹ ਇਹਦੇ ਵਿੱਚ, ਇੱਥੇ ਵੀ ਉਹੀ ਹੈ ਤੇ ਉੱਥੇ ਵੀ ਉਹੀ ਹੈ। ਤੋ ਹਰ ਪਾਸੇ ਅਕਾਲ ਪੁਰਖ ਵਾਹਿਗੁਰੂ ਆਪ ਹੈ, ਸਾਰੇ ਰੰਗ ਰੂਪ ਆਪ ਹੀ ਦੇਖਦਾ, ਦੁਖਦਾਈ ਜੀਵਨ ਵੀ ਆਪ ਹੀ ਗੁਜ਼ਾਰਦਾ ਹੈ ਤੇ ਸੁਖਮਈ ਜ਼ਿੰਦਗੀ ਵਿੱਚ ਵੀ ਉਹ ਆਪ ਹੀ ਮੌਜ ਮਾਣਦਾ ਹੈ, ਕਿਉਂਕਿ ਹੈ ਨਿਰੋਲ ਆਪ ਹੀ ਆਪ ਹੈ, ਉਸ ਤੋਂ ਬਿਨਾਂ ਕੋਈ ਦੂਜਾ ਹੈ ਹੀ ਨਹੀਂ ਹੈ। ਪੌੜੀ, ਆਖਰੀ ਪੌੜੀ ਹੈ ਜੀ ਆਸਾ ਜੀ ਦੀ ਵਾਰ ਦੀ। ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿ ਨ ਜਾਏ। ਬਸ ਇਹ ਉਸਦੀ ਬੜੀ ਵੱਡੀ ਵਡਿਆਈ ਹੈ ਕਿ ਉਸ ਦੇ ਹੁਕਮ ਦੇ ਬਾਰੇ ਕੁਝ ਮੁਕੰਮਲ ਤੌਰ ਤੇ ਕਿਹਾ ਨਹੀਂ ਜਾ ਸਕਦਾ। ਐਸਾ ਕਿਉਂ ਹੈ? ਇਹਦੇ ਪਿੱਛੇ ਕੀ ਰੱਬੀ ਹੁਕਮ ਹੈ, ਕੀ ਖੇਡ ਹੈ, ਕੀ ਨਿਯਮ ਹਨ, ਇਹ ਕਿਹਾ ਨਹੀਂ ਜਾ ਸਕਦਾ, ਕਿਉਂਕਿ ਉਹ ਬਹੁਤ ਵੱਡੀਆਂ ਵਡਿਆਈਆਂ ਦਾ ਮਾਲਕ ਹੈ। ਉਹਦੇ ਗੁਣਾਂ ਨੂੰ, ਪੂਰਨ ਤੌਰ ਤੇ ਉਹਦੇ ਗੁਣਾਂ ਨੂੰ, ਉਹਦੀ ਪੂਰੀ ਖੇਡ ਨੂੰ, ਉਹਦੇ ਪੂਰੇ ਸਿਸਟਮ ਨੂੰ ਸਮਝਣਾ ਇਨਸਾਨ ਦੇ ਜੀਵਨ ਦੇ ਵੱਸ ਦੀ ਗੱਲ ਨਹੀਂ ਹੈ। ਉਹ ਵੱਡੇ ਦੀਆਂ ਬੜੀਆਂ ਵੱਡੀਆਂ ਵਡਿਆਈਆਂ ਨੇ, ਕਿਛ ਕਹਿਣਾ ਕਹਿ ਨਾ ਜਾਏ, ਕੁਝ ਕਿਹਾ ਨਹੀਂ ਜਾ ਸਕਦਾ। ਸੋ ਕਰਤਾ ਕਾਦਰ ਕਰੀਮ, ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਕਾਦਰ ਬਣਾਉਣ ਵਾਲਾ ਹੈ, ਕਰੀਮ ਕਰਮ ਕਰਨ ਵਾਲਾ, ਮਿਹਰ ਕਰਨ ਵਾਲਾ, ਦੇ ਜੀਆਂ ਰਿਜ਼ਕ ਸੰਭਾਏ। ਉਹ ਜੀਵਾਂ ਨੂੰ ਉਹਨਾਂ ਦੀ ਖੁਰਾਕ, ਉਹਨਾਂ ਦਾ ਰਿਜ਼ਕ ਵੀ ਆਪ ਹੀ ਇਕੱਠਾ ਕਰਕੇ ਦਿੰਦਾ ਹੈ। ਇੱਥੇ ਬੜੀ ਪਿਆਰੀ ਵਿਚਾਰ ਬਾਣੀ ਚ ਆਈ ਹੋਈ ਹੈ, ਆਪੇ ਧਰਤੀ, ਆਪੇ ਹੈ ਰਾਹਕ, ਆਪ ਜਮਾਏ ਪਿਸਾਵੈ। ਧਰਤੀ ਵੀ ਆਪ ਹੈ, ਉਹਨੂੰ ਬੀਜਣ ਵਾਲਾ ਰਾਹੀ ਜ਼ਿਮੀਂਦਾਰ ਵੀ ਆਪ ਹੀ ਹੈ। ਫਿਰ ਉਹ ਬੀਜ ਪਾਉਂਦਾ ਹੈ ਤੇ ਅੱਗੇ ਉਹ ਜੰਮਦਾ ਵੀ ਉਸ ਮਰਜ਼ੀ ਦੀ ਮਰਜ਼ੀ, ਰੱਬ ਦੀ ਮਰਜ਼ੀ ਨਾਲ ਹੀ ਹੈ, ਆਪ ਜਮਾਏ। ਫਿਰ ਉਸ ਫਸਲ ਨੂੰ ਕੱਢ ਕੇ ਫਿਰ ਆਪ ਪਿਸਾਏ, ਪਿਸਾ ਕੇ ਲਿਆਂਦਾ ਆਟਾ ਬਣਾ ਕੇ, ਆਪ ਪਿਸਾਏ, ਆਪ ਪਕਾਵੇ, ਆਪ ਭਾਂਡੇ ਦੇ ਪਰੋਸੈ। ਉਹ ਪਕਾਉਂਦਾ ਵੀ ਇਸਤਰੀ ਦੇ ਰੂਪ ਵਿੱਚ ਆਪ ਹੈ, ਘਰ ਦੀ ਸੁਆਣੀ ਦੇ ਰੂਪ ਵਿੱਚ, ਤੇ ਫਿਰ ਪਰੋਸਦਾ ਵੀ ਆਪ, ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ, ਆਪੇ ਹੀ ਬੈਠ ਕੇ ਪਰਿਵਾਰ ਦੇ ਬਾਕੀ ਜੀਆਂ ਵਿੱਚ ਖਾਂਦਾ ਪਿਆ। ਤੇ ਜਦੋਂ ਹੈ ਹੀ ਸਭ ਕੁਝ ਆਪ ਹੀ ਆਪ ਹੈ, ਤੇ ਅਸੀਂ ਕਿਵੇਂ ਕਹਾਂਗੇ ਵੀ ਇੱਥੇ ਤੂੰ ਮੈਨੂੰ ਦੁੱਖ ਦਿੱਤਾ ਤੇ ਉੱਥੇ ਤੂੰ ਉਹਨੂੰ ਸੁੱਖ ਦਿੱਤਾ? ਉਹ ਆਪ ਹੀ ਦੁੱਖ ਵੀ ਤੇ ਆਪ ਹੀ ਸੁੱਖ ਵੀ ਹੈ ਹੀ ਉਹ ਹੈ। ਜਦੋਂ ਆਪਣਾ ਆਪਾ ਮਾਰ ਲਈਏ, ਆਪਣੀ ਮੈਂ ਨੂੰ ਮਾਰ ਲਈਏ, ਮੈਂ ਹੈ ਹੀ ਕੁਝ ਨਹੀਂ ਹਾਂ। ਕਬੀਰ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੂੰ ਤਦ ਤੂੰ ਵਾਲੀ ਅਵਸਥਾ ਬਣ ਜਾਵੇ, ਫਿਰ ਕਾਹਦਾ ਨਿਹੋਰਾ, ਕਾਹਦਾ ਉਲਾਮਾ? ਆਪ ਹੀ ਤੇ ਸਭ ਕੁਝ ਦੁੱਖ ਸੁੱਖ ਆਪ ਹੀ ਉਹਦਾ ਜੀਵਾਤਮਾ ਹੀ ਤੇ ਭੋਗਦਾ ਪਿਆ ਸਾਰੀ ਖੇਡ। ਜਿਹੜਾ ਉਸਦਾ ਅਸਲ ਰੂਪ ਹੈ, ਵਾਸਤਵਿਕ ਰੂਪ, ਨਿਰੰਕਾਰ, ਜਿਸ ਨੂੰ ਇਹ ਕੁਦਰਤ ਸਾਜੀ ਗਈ, ਉਹ ਦੁੱਖਾਂ ਸੁੱਖਾਂ ਤੋਂ ਉੱਪਰ ਹੈ, ਉਹ ਕਲ੍ਹਾਂ ਕਲੇਸ਼ਾਂ ਤੋਂ ਉੱਪਰ ਹੈ, ਉਹ ਇਹਨਾਂ ਭੋਗਾਂ ਬਿਲਾਸਾਂ ਜਨਮ ਮਰਨ ਦੇ ਗੇੜ ਤੋਂ ਉੱਪਰ ਹੈ। ਪਰ ਉਹਦੇ ਅੰਸ਼ ਜੋ ਨੇ, ਜਿਸ ਤਰ੍ਹਾਂ ਸਾਗਰ ਹੈ, ਸਾਗਰ ਆਪਣੇ ਆਪ ਵਿੱਚ ਸਵੱਛ ਹੈ, ਮਹਾਨ ਹੈ, ਪਰ ਜਿਹੜੀਆਂ ਉਸ ਦੀਆਂ ਬੂੰਦਾਂ, ਜਿਹੜਾ ਉਹਦਾ ਜਲ ਸ੍ਰਿਸ਼ਟੀ ਵਿੱਚ ਆ ਕੇ ਵਿਚਰ ਰਿਹਾ, ਸ੍ਰਿਸ਼ਟੀ 'ਚ ਆਇਆ ਹੋਇਆ, ਉਹ ਤੇ ਐਲਾ ਮੈਲਾ ਵੀ ਹੁੰਦਾ ਹੈ, ਮੰਦਾ ਗੰਦਾ ਵੀ ਹੁੰਦਾ ਹੈ। ਇਸ ਵਾਸਤੇ ਉਹ ਜਿਹੜਾ ਉਸਦਾ ਅਸਲ ਰੂਪ ਹੈ, ਉਹ ਪਾਕ ਪਵਿੱਤਰ ਹੀ ਰਹਿੰਦਾ ਹੈ ਸਦਾ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਭਾਏ, ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ। ਅਸੀਂ ਜੀਵ ਉਹੀ ਕਾਰ ਕਰ ਸਕਦੇ ਹਾਂ, ਉਹੀ ਕੰਮ ਕਾਜ ਕਰ ਸਕਦੇ ਹਾਂ ਜੋ ਧੁਰ ਸਾਡੇ ਕਰਮਾਂ ਵਿੱਚ ਉਸਨੇ ਪਾ ਕੇ ਭੇਜੀ ਹੈ ਵੀ ਅਸੀਂ ਜ਼ਿੰਦਗੀ ਵਿੱਚ ਕਿਹੜੇ ਰੋਲ ਕਰਨੇ ਨੇ, ਕਿਹੜੀ ਡਿਊਟੀ ਕਰਨੀ ਹੈ। ਸੰਤਰੀ ਬਣ ਕੇ ਖੜ੍ਹੇ ਰਹਿਣ ਵਾਲੀ ਜਾਂ ਨਿਹਾਲੀ ਪੈ ਸੌਣ ਵਾਲੀ, ਦੁੱਧ ਵਾਲੇ ਭਾਂਡੇ ਵਾਲੀ ਜਾਂ ਚੁੱਲ੍ਹੇ ਤੇ ਚੜ੍ਹੇ ਭਾਂਡੇ ਵਾਲੀ। ਇਹ ਕਾਰ ਜੋ ਉਸਨੇ ਸਾਡੇ ਪਾ ਦਿੱਤੀ ਵੀ ਕਿਸ ਸਰੀਰ ਦੇ ਰਾਹੀਂ ਉਹ ਕੀ ਰੋਲ ਅਦਾ ਕਰਦਾ, ਇਹ ਉਹੀ ਜਾਣਦਾ ਹੈ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਇਸ ਇੱਕ ਪਰਮਾਤਮਾ ਬਿਨਾਂ ਕੋਈ ਹੋਰ ਦੂਜਾ ਟਿਕਾਣਾ ਨਹੀਂ, ਦੂਜੀ ਜਾਏ ਨਹੀਂ ਹੈ ਜਿੱਥੇ ਕੋਈ ਫਰਿਆਦ ਕੀਤੀ ਜਾ ਸਕੇ। ਉਹ ਆਪ ਹੀ ਸਭ ਕੁਝ ਕਰਨ ਕਰ ਸਕਦਾ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ, ਕੋਈ ਦੂਜੀ ਥਾਂ ਨਹੀਂ ਹੈ। ਸੋ ਕਰੇ ਜੇ ਤਿਸੈ ਰਜ਼ਾਇ, ਕਿਉਂਕਿ ਹੁੰਦਾ ਉਹ ਹੈ ਜੋ ਉਸ ਦੀ ਰਜ਼ਾ ਹੁੰਦੀ ਹੈ। ਸੋ ਕਰੇ, ਉਹ ਹੀ ਕਰਦਾ ਹੈ, ਜੇ ਤਿਸੈ ਰਜ਼ਾਇ, ਜੋ ਉਸ ਦੀ ਰਜ਼ਾ ਹੈ, ਉਹਦੀ ਮਰਜ਼ੀ ਹੈ। ਇਹ ਗੱਲ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਹਿਲੀ ਬਾਣੀ ਜਪੁਜੀ ਸਾਹਿਬ ਦੇ ਆਰੰਭ ਦੇ ਵਿੱਚ ਹੀ ਪੜ੍ਹਦੇ ਹਾਂ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਬਸ ਇੱਕ ਹੀ ਤਰੀਕਾ, ਉਹਦੀ ਰਜ਼ਾ ਵਿੱਚ ਤੁਰਦੇ ਜਾਓ, ਜਿਵੇਂ ਉਹ ਰੱਖੇ, ਜਿਵੇਂ ਪ੍ਰਸੰਨ ਚਿੱਤ ਉਹਨੂੰ ਯਾਦ ਕਰਦੇ ਜਾਓ, ਸਿਮਰਨ ਕਰਦੇ ਜਾਓ। ਤੋ ਅੱਜ ਇੱਥੇ ਆਸਾ ਜੀ ਦੀ ਵਾਰ ਦੀ ਵਿਚਾਰ ਜਿਹੜੀ ਉਸ ਦੀ ਸਮਾਪਤੀ ਹੈ। ਆਸਾ ਦੀ ਵਾਰ ਦਾ ਜਿਹੜਾ ਕੀਰਤਨ ਹੁੰਦਾ ਹੈ, ਕੀਰਤਨ ਕਰਦਿਆਂ ਇਹ ਬਾਣੀ ਜਿਹੜੀ ਹੈ 475 ਪੰਨੇ ਤੱਕ ਹੈ, 462 ਪੰਨੇ ਤੋਂ ਲੈ ਕੇ। ਪਰ 449, 50 ਪੰਨੇ ਦੇ ਜਿਹੜੇ ਕੁਝ ਛੱਕੇ ਨੇ ਛੰਦ, ਉਹ ਵੀ ਨਾਲ ਪੜ੍ਹੇ ਜਾਂਦੇ ਨੇ ਆਸਾ ਦੀ ਵਾਰ ਦਾ ਕੀਰਤਨ ਕਰਦੇ। ਮੈਨੂੰ ਸਮਝ ਨਹੀਂ ਆਈ ਕਿ ਐਸਾ ਰਿਵਾਜ ਕਦੋਂ ਸ਼ੁਰੂ ਹੋਇਆ ਔਰ ਕਿਉਂ ਹੋਇਆ, ਇਹ ਤਬਦੀਲੀ ਤਰਤੀਬ ਕਿਉਂ ਵਿਗਾੜੀ ਗਈ। ਜਬ ਗੁਰੂ ਪਾਤਸ਼ਾਹਾਂ ਨੇ, ਭਗਤਾਂ ਨੇ, ਜਿਨ੍ਹਾਂ ਨੇ ਵਾਰਾਂ ਉਚਾਰੀਆਂ, ਨਿਰੀਆਂ ਪੌੜੀਆਂ ਸਨ ਉਹ, ਜਦੋਂ ਉਹਨਾਂ ਨੇ ਆਪ ਵਾਰਾਂ ਉਚਾਰੀਆਂ, ਉਹ ਮੂਲ ਰੂਪ ਵਿੱਚ ਪੌੜੀਆਂ ਸਨ। ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਵਾਉਂਦੇ ਟਾਈਮ ਨਾਲ ਸ਼ਲੋਕ ਜੋੜੇ, ਸ਼ਲੋਕ ਜੋੜ ਕੇ ਇਹ ਵਾਰਾਂ ਪੂਰੀਆਂ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ, ਜਿਸ ਰੂਪ ਵਿੱਚ ਦਰਜ ਨੇ, ਦਰਜ ਕਰ ਦਿੱਤੀਆਂ ਗਈਆਂ, ਇਹਨਾਂ ਦਾ ਸਰੂਪ ਬਣਾ ਲਿਆ ਗਿਆ। ਬਈ ਪੌੜੀ ਦੇ ਨਾਲ ਇੱਕ ਇੱਕ, ਦੋ ਦੋ, ਚਾਰ ਚਾਰ, ਪੰਜ ਪੰਜ ਸ਼ਲੋਕ ਜਿੱਥੇ ਜ਼ਰੂਰਤ ਸੀ ਗੁਰੂ ਜੀ ਨੇ ਲਗਾ ਕੇ ਉਹ ਪੂਰੇ ਕੀਤੇ। ਜਿਹੜੇ ਸ਼ਲੋਕ ਬਚ ਗਏ, ਉਹ ਸ਼ਲੋਕ ਵਾਰਾਂ ਤੋਂ ਵਧੀਆ ਸਿਰਲੇਖ ਥੱਲੇ ਗੁਰੂ ਗ੍ਰੰਥ ਸਾਹਿਬ ਦੇ ਆਖਿਰ ਤੇ ਦਰਜ ਨੇ। ਫਿਰ ਇਹ ਜਿਹੜੀ ਤਰਤੀਬ ਗੁਰੂ ਸਾਹਿਬ ਨੇ ਆਸਾ ਜੀ ਦੀ ਵਾਰ ਦੀ ਬਣਾਈ ਸੀ, ਕੇਵਲ ਇਸੇ ਦਾ ਕੀਰਤਨ ਕਿਉਂ ਨਹੀਂ ਹੁੰਦਾ? ਫਿਰ ਉਹ ਵਿੱਚ 449, 50 ਪੰਨੇ ਵਾਲੇ ਛੰਦ ਜਿਹੜੇ, ਉਹ ਵਿੱਚ ਕਿਉਂ ਪੜ੍ਹੇ ਜਾਂਦੇ ਨੇ? ਇਹ ਤਰਤੀਬ ਕਿਸ ਨੇ ਵਿਗਾੜੀ? ਕਿਆ ਗੁਰੂ ਸਾਹਿਬ ਨੇ ਕੋਈ ਕਮੀ ਛੱਡੀ ਸੀ? ਬਹੁਤ ਸਾਰੀਆਂ ਸਾਡੇ, ਮੈਂ ਸਮਝਦਾ ਹਾਂ, ਗਲਤੀਆਂ ਪਤਾ ਨਹੀਂ ਕਦੋਂ ਸ਼ੁਰੂ ਹੋਈਆਂ। ਜਿਵੇਂ ਰਹਿਰਾਸ ਹੀ ਹੈ, ਸਾਡੀ ਰਹਿਰਾਸ ਦੀ ਬਾਣੀ ਗੁਰੂ ਸਾਹਿਬ ਨੇ ਵੱਖ-ਵੱਖ ਰਾਗਾਂ ਚੋਂ ਸ਼ਬਦ ਚੁੱਕ ਕੇ ਸੋਦਰ ਅਤੇ ਸੋਹ ਪੁਰਖ ਦੇ ਸਿਰਲੇਖ ਥੱਲੇ ਨੌ ਸ਼ਬਦ ਰਹਿਰਾਸ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਵਿੱਚ ਸਭ ਤੋਂ ਪਹਿਲਾਂ ਜਪੁਜੀ ਸਾਹਿਬ, ਉਸ ਤੋਂ ਬਾਅਦ ਰਹਿਰਾਸ ਦੀ ਬਾਣੀ ਦਰਜ ਕੀਤੀ, ਜੋ ਸਾਡਾ ਨਿਤਨੇਮ। ਉਸ ਤੋਂ ਬਾਅਦ ਪੰਜ ਸ਼ਬਦ ਸੋਹਿਲੇ ਦੇ।
ਰਹਿਰਾਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਚੌਪਈ ਜੋੜ ਕੇ, ਹੋਰ ਬਾਣੀਆਂ ਜੋੜ ਕੇ ਉਹ ਵੀ ਸਰੂਪ ਵਿਗਾੜਿਆ ਗਿਆ। ਕਿਆ ਗੁਰੂ ਸਾਹਿਬ ਨੇ ਜਿਹੜਾ ਸਰੂਪ ਬਣਾਇਆ ਸੀ, ਉਹਦੀ ਕੋਈ ਕਮੀ ਸੀ? ਇਹ ਕਦੋਂ ਇਹ ਸਰੂਪ ਵਿਗਾੜੇ ਗਏ, ਕਿਉਂ ਵਿਗਾੜੇ ਗਏ? ਮੇਰੀ ਸਮਝ ਤੋਂ ਬਾਹਰ ਹੈ ਵੀ ਇਹਦੀ ਜ਼ਰੂਰਤ ਕੀ ਸੀ। ਉਹ ਤਰਤੀਬ ਜੋ ਗੁਰੂ ਸਾਹਿਬ ਨੇ ਬਣਾਈ ਸੀ, ਉਸ ਤਰਤੀਬ ਨੂੰ ਕਿਉਂ ਬਦਲਿਆ ਗਿਆ? ਫਿਰ ਰਹਿਰਾਸ ਵਿੱਚ ਤੇ ਚੌਪਈ ਉਹ ਰਚਨਾ ਦਰਜ ਕਰ ਦਿੱਤੀ ਗਈ ਜਿਹਦੇ ਬਾਰੇ ਪੰਥ ਵਿੱਚ ਮਤਭੇਦ ਹੈ। ਬਹੁਤ ਸਾਰੇ ਵਿਦਵਾਨਾਂ ਦੀ ਰਾਏ ਹੈ ਕਿ ਗੁਰੂ ਸਾਹਿਬ ਦੀ ਬਾਣੀ ਨਹੀਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਨਹੀਂ ਹੈ। ਫਿਰ ਐਸੀ ਬਾਣੀ ਅਗਰ ਹੋਵੇ ਵੀ ਤਾਂ ਉਸ ਨੂੰ ਗੁਰਗੱਦੀ ਪ੍ਰਾਪਤ ਨਹੀਂ, ਉਸ ਨੂੰ ਗੁਰੂ ਦਾ ਦਰਜਾ ਪ੍ਰਾਪਤ ਨਹੀਂ। ਗੁਰੂ ਦਰਜਾ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਾਪਤ ਹੈ। ਫਿਰ ਗੁਰੂ ਵਾਲੀ ਬਾਣੀ ਵਿੱਚ ਫਿਰ ਉਹ ਬਾਣੀ ਜਿਸ ਨੂੰ ਗੁਰੂ ਦਾ ਦਰਜਾ ਹੀ ਪ੍ਰਾਪਤ ਨਹੀਂ ਹੋਇਆ, ਉਹ ਕਿਸ ਤਰ੍ਹਾਂ ਵਿੱਚ ਦਰਜ ਕਰ ਦਿੱਤੀ ਗਈ? ਇਹ ਮੇਰੀ ਸਮਝ ਤੋਂ ਬਾਹਰ ਹੈ। ਇਹ ਪੰਥ ਹੀ ਸਵਾਲ ਕਰ ਸਕਦਾ ਆਪਣੇ ਕੌਮੀ ਲੀਡਰਾਂ ਨੂੰ ਤੇ ਕੌਮੀ ਆਗੂਆਂ ਨੂੰ। ਤੋ ਅੱਜ ਇੱਥੇ ਇਸ ਬਾਣੀ ਦੀ ਵਿਚਾਰ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।